ਆਲ ਜਾਲ ਵਿਕਾਰ ਤਜ, ਸਭ ਹਰਿ ਗੁਣ ਨਿਤ ਗਾਓ। ਕਰ ਜੋੜ ਨਾਨਕ ਦਾਨ ਮਾਂਗੇ, ਦੇਹੁ ਆਪਣਾ ਨਾਉ। ਨਾਨਕ ਦਾ ਦਾਸ ਇਹ ਹੀ ਹੱਥ ਜੋੜ ਕੇ ਬੇਨਤੀ ਕਰਦਾ ਆ, ਇਹ ਹੀ ਦਾਤ ਮੰਗਦਾ ਆ ਕਿ ਹੇ ਪਰਮਾਤਮਾ, ਹੇ ਪਿਆਰੇ ਪ੍ਰਭੂ, ਮੈਨੂੰ ਆਪਣਾ ਨਾਮ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਰਮਾਤਮਾ ਸਾਡੇ ਅੰਦਰ ਹੀ ਵਸਦਾ ਆ। ਅਸੀਂ ਇਹਨੂੰ ਬਾਹਰ ਲੱਭਦੇ ਫਿਰਦੇ ਹਾਂ, ਪਰ ਨਹੀਂ, ਇਹ ਸਾਡੇ ਅੰਦਰ ਹੀ ਹੈਗਾ ਆ। ਇਹਨੂੰ ਲੱਭਣ ਵਾਸਤੇ ਸਾਨੂੰ ਇੱਕ ਨਾਮ ਜਪਣਾ ਪਏਗਾ, ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਨਾ ਪਏਗਾ। ਭਾਵੇਂ ਅਸੀਂ ਕਿੰਨੇ ਵੀ ਤੀਰਥ ਕਰ ਲਈਏ, ਕਿੰਨੇ ਵੀ ਅਸੀਂ ਤੀਰਥਾਂ ਦੇ ਇਸ਼ਨਾਨ ਕਰ ਲਈਏ, ਪਰ ਨਾਮ ਤੋਂ ਬਿਨਾਂ ਸਾਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੋਣੇ। ਨਾਮ ਤੋਂ ਬਿਨਾਂ ਸਾਡੇ ਅੰਦਰ ਜਿਹੜੀ ਸ਼ਾਂਤੀ ਨਹੀਂ ਪੈਣੀ ਹੈਗੀ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਵੀ ਨਾਮ ਜਪਣ ਨੂੰ ਹੀ ਕਿਹਾ ਹੈਗਾ ਆ ਕਿ ਹੇ ਸੰਗਤੋ, ਤੁਸੀਂ ਨਾਮ ਜਪੋ, ਹੇ ਭਾਈ, ਤੁਸੀਂ ਨਾਮ ਜਪੋ। ਨਾਮ ਜਪਣ ਨਾਲ ਹੀ ਸਾਡਾ ਕਲਿਆਣ ਹੋਣਾ ਹੈ। ਉਹੀ ਪ੍ਰਭੂ ਸਾਨੂੰ ਬਣਾਉਣ ਵਾਲਾ ਆ ਤੇ ਉਹੀ ਭੰਨਣ ਵਾਲਾ ਆ। ਉਸ ਪਰਮਾਤਮਾ ਨੇ ਉਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਆ ਤੇ ਉਹ ਪਲ ਵਿੱਚ ਵਿਨਾਸ਼ ਵੀ ਕਰ ਦਿੰਦਾ ਆ। ਜਿਹੜਾ ਵੀ ਉਹਦਾ ਨਾਮ ਜਪਦਾ ਆ, ਉਹਨੂੰ ਯਾਦ ਕਰਦਾ ਆ, ਉਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਵਸ ਜਾਂਦੇ ਆ। ਜਿਹੜਾ ਵੀ ਪ੍ਰਭੂ ਦੀ ਸਿਫਤ ਸਲਾਹ ਕਰਦਾ ਆ, ਸਿਫਤ ਸਲਾਹ ਦਾ ਮਤਲਬ ਹੈ ਸਾਧ ਸੰਗਤ ਜੀ, ਉਹਦਾ ਨਾਮ ਜਪਣਾ। ਸਵੇਰੇ ਉੱਠ ਕੇ ਸਾਨੂੰ ਰੋਜ਼ ਹੀ 3 ਵਜੇ ਨਾਮ ਬਾਣੀ ਨਾਲ ਜੁੜਨਾ ਚਾਹੀਦਾ ਆ, ਉਹਦਾ ਨਾਮ ਸਿਮਰਨਾ ਚਾਹੀਦਾ ਆ, ਨਿਤਨੇਮ ਕਰਨਾ ਚਾਹੀਦਾ ਆ। ਜਦ ਅਸੀਂ ਇੰਨਾ ਕਰ ਲੈਂਦੇ ਹਾਂ ਤੇ ਉਹ ਪ੍ਰਭੂ ਜਿਹੜਾ ਆ, ਪਰਮਾਤਮਾ ਆ, ਵਾਹਿਗੁਰੂ, ਸਾਡੇ ਹਿਰਦੀ ਰੂਪੀ ਘਰ ਦੇ ਵਿੱਚ ਵਸ ਜਾਂਦਾ ਆ। ਜਦੋਂ ਵੀ ਅਸੀਂ ਸਵੇਰੇ ਉੱਠ ਕੇ ਨਾਮ ਬਾਣੀ ਨਾਲ ਜੁੜੀਏ ਤਾਂ ਉਹਦੇ ਅੱਗੇ ਅਰਦਾਸ ਜ਼ਰੂਰ ਕਰੀਏ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਤੂੰ ਆਪਣਾ ਨਾਮ ਸਾਨੂੰ ਬਖਸ਼। ਹਮੇਸ਼ਾ ਉਹਦੇ ਅੱਗੇ ਹੱਥ ਜੋੜ ਕੇ ਅਰਦਾਸ ਕਰੀਏ ਕਿ ਤੂੰ ਹੀ ਸਾਡਾ ਪਿਤਾ ਆ, ਤੂੰ ਹੀ ਸਾਨੂੰ ਪੈਦਾ ਕਰਨ ਵਾਲਾ ਆ ਤੇ ਤੂੰ ਹੀ ਸਾਡਾ ਰਾਖਾ ਆ ਤੇ ਤੂੰ ਹੀ ਸਾਡੀ ਸਭਨੀ ਥਾਈਂ ਰਾਖੀ ਕਰਨੀ ਹੈ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਧ ਸੰਗਤ ਜੀ, ਸਾਰਿਆਂ ਹੀ ਸਰੀਰਾਂ ਵਿੱਚ ਪਰਮਾਤਮਾ ਹੀ ਬੋਲਦਾ ਆ। ਪਰਮਾਤਮਾ ਤੋਂ ਬਿਨਾਂ ਸਾਡੇ ਸਰੀਰ ਵਿੱਚ ਕੌਣ ਬੋਲ ਸਕਦਾ ਆ? ਉਸ ਤੋਂ ਬਿਨਾਂ ਸਾਡੇ ਸਾਰਿਆਂ ਦੀ ਕੌਣ ਪਾਲਣਾ ਕਰ ਸਕਦਾ ਆ? ਕੌਣ ਸਾਡੀ ਰੱਖਿਆ ਕਰ ਸਕਦਾ ਆ? ਇਸ ਵਾਸਤੇ ਜੇ ਪਰਮਾਤਮਾ ਨੂੰ ਮਿਲਣਾ ਹੈ, ਪਰਮਾਤਮਾ ਨੂੰ ਧਿਆਉਣਾ ਹੈ, ਤੇ ਉਹਨੇ ਆਪ ਹੀ ਸਾਨੂੰ ਦਰਸ਼ਨ ਦੇ ਦੇਣੇ ਆ। ਅਸੀਂ ਇੰਨੀ ਡੂੰਘੀ ਅਵਸਥਾ ਵਿੱਚ ਚਲੇ ਜਾਈਏ, ਇੰਨਾ ਅਸੀਂ ਉਹਦਾ ਨਾਮ ਜਪੀਏ ਤਾਂ ਕਿ ਸਾਨੂੰ ਉਹਦੇ ਦਰਸ਼ਨ ਦੀਦਾਰੇ ਹੋ ਜਾਣ ਅਤੇ ਸਾਡੇ ਜਿਹੜੇ ਰੁਕੇ ਹੋਏ ਕੰਮ ਹੈਗੇ ਆ, ਜਿਹੜੇ ਹੁੰਦੇ ਨਹੀਂ ਹੈਗੇ, ਉਹ ਆਪਣੇ ਆਪ ਹੀ ਹੋਣ ਲੱਗ ਜਾਣੇ ਆ। ਇਹਦੇ ਵਾਸਤੇ ਸਾਨੂੰ ਸਿਰਫ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ ਪਏਗਾ। ਜਦ ਅਸੀਂ ਪਰਮਾਤਮਾ ਦੇ ਚਰਨਾਂ ਨਾਲ ਆਪ ਜੀ ਜੁੜ ਜਾਓਗੇ, ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰੋਗੇ, ਤੇ ਉਹਨੇ ਸਾਰੀ ਹੀ ਗਰੀਬੀ ਦੂਰ ਕਰ ਦੇਣੀ ਆ ਅਤੇ ਸਾਰੇ ਹੀ ਸਾਡੇ ਰੁਕੇ ਹੋਏ ਕੰਮ ਹੋ ਜਾਣੇ ਹੈਗੇ ਆ। ਇਹ ਤਦੀ ਹੋਣੇ ਆ ਜਦ ਅਸੀਂ ਉਹਦੇ ਚਰਨਾਂ ਨਾਲ ਜੁੜਨਾ ਆ, ਉਹਦੇ ਚਰਨਾਂ ਦਾ ਧਿਆਨ ਧਰਨਾ ਆ, ਨਾਮ ਬਾਣੀ ਨਾਲ ਜੁੜਨਾ ਆ। ਇੱਕ ਦਿਨ ਨਾਮ ਬਾਣੀ ਨਾਲ ਜਾਂ 10 ਦਿਨ ਜਾਂ ਅਸੀਂ ਕਹਿੰਦੇ ਨੇ 11 ਦਿਨ ਪਾਠ ਕਰ ਲਓ, 21 ਦਿਨ ਪਾਠ ਕਰ ਲਓ, ਨਹੀਂ, ਸਾਨੂੰ ਹਮੇਸ਼ਾ ਹੀ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਰਹਿਣਾ ਚਾਹੀਦਾ ਆ। ਜਦ ਅਸੀਂ ਪਰਮਾਤਮਾ ਜੀ ਦੇ ਚਰਨਾਂ ਨਾਲ ਜੁੜਾਂਗੇ, ਉਹਨਾਂ ਨਾਲ ਆਪਣੀ ਪ੍ਰੀਤੀ ਪਿਆਰ ਬਖਸ਼ਾਂਗੇ, ਤੇ ਸਾਨੂੰ ਫਿਰ ਆਪਣੇ ਆਪ ਹੀ ਸਾਰੀਆਂ ਬਖਸ਼ਿਸ਼ਾਂ ਸਾਡੇ 'ਤੇ ਹੋ ਜਾਣੀਆਂ। ਪਰਮਾਤਮਾ ਜੀ ਨੇ, ਉਸ ਵਾਹਿਗੁਰੂ ਨੇ ਸਾਡੇ ਉੱਤੇ ਆਪ ਹੀ ਦਿਆਲ ਹੋ ਜਾਣਾ ਆ ਅਤੇ ਸਾਡੇ ਰੁਕੇ ਹੋਏ ਜਿਹੜੇ ਕੰਮ ਆ ਸਾਰੇ ਹੀ ਹੋ ਜਾਣੇ ਆ। ਇਹ ਕਦੋਂ ਹੋਣੇ ਆ? ਜਦ ਅਸੀਂ ਉਹਨਾਂ ਨਾਲ ਪਿਆਰ ਪਾਵਾਂਗੇ, ਉਹਨਾਂ ਨਾਲ ਪ੍ਰੀਤੀ ਪਾਵਾਂਗੇ, ਉਹਨਾਂ ਇਹ ਬੰਦਿਆ, ਪਰਮਾਤਮਾ ਮੇਰਾ ਗੁਰੂ ਨਾਨਕ ਦੇਵ ਜੀ ਹਮੇਸ਼ਾ ਹੀ ਅੰਮ੍ਰਿਤ ਵੇਲੇ ਸੱਦਾ ਭੇਜਦਾ ਹੈ। ਉਸ ਵੇਲੇ ਉੱਠ ਕੇ ਜੇ ਅਸੀਂ ਪ੍ਰਭੂ ਦਾ ਨਾਮ ਲੈਂਦੇ ਹਾਂ ਤੇ ਸਾਡੇ ਸਾਰੇ ਹੀ ਪਦਾਰਥ ਬਾਬਾ ਜੀ ਸਾਨੂੰ ਸਾਡੀਆਂ ਝੋਲੀਆਂ 'ਚ ਪਾ ਦਿੰਦੇ ਆ, ਕਿਉਂਕਿ ਉਹ ਸਵੇਰੇ ਸਾਰੇ ਜਦੋਂ ਉੱਠਦੇ ਆ ਅੰਮ੍ਰਿਤ ਵੇਲੇ ਸਾਨੂੰ ਸੱਦਾ ਦਿੰਦੇ ਆ, ਉੱਠੋ ਭਾਈ, ਉੱਠ ਕੇ ਨਾਮ ਜਪੋ। ਜਿਹੜਾ ਵੀ ਉੱਠ ਜਾਂਦਾ ਆ, ਉਸ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਆ ਤੇ ਉਹਦੀਆਂ ਸਾਰੀਆਂ ਹੀ ਨੇਮਤਾਂ ਨਾਲ ਝੋਲੀਆਂ ਭਰ ਜਾਂਦੀਆਂ ਹਨ। ਸਾਧ ਸੰਗਤ ਜੀ, ਜੇ ਆਪ ਜੀ ਚਾਹੁੰਦੇ ਹੋ ਕਿ ਆਪ ਜੀ ਪਰਮਾਤਮਾ ਦੇ ਨੇੜੇ ਲੱਗੋ ਤੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਿਆ ਕਰੋ ਜੀ।